ਅਗਲਾ ਬਚਨ ਹੈ ਜਪ। ਇਹ ਜਪ ਜੋ ਹੈ, ਇਹ ਬਾਣੀ ਦਾ ਨਾਮ ਹੈ, ਜਿਸ ਨੂੰ ਆਪਾਂ ਅਦਬ ਦੇ ਨਾਲ ਜਪੁ ਜੀ ਸਾਹਿਬ ਕਹਿੰਦੇ ਹਾਂ। ਅਸਲ ਵਿੱਚ ਇਹ ਨਾਮ ਜਪ ਹੈ। ਇਸ ਤੋਂ ਬਾਅਦ ਮਹਾਰਾਜ ਨੇ ਇੱਕ ਸ਼ਲੋਕ ਉਚਾਰਨ ਕੀਤਾ ਹੈ। ਸਤਿਗੁਰੂ ਆਖਦੇ ਨੇ, ਆਦ ਸੱਚ ਜੁਗਾਦ ਸੱਚ। ਪਰਮੇਸ਼ਰ ਪਰਮਾਤਮਾ ਵਾਹਿਗੁਰੂ ਆਦ ਤੋਂ ਹੈ, ਸ਼ੁਰੂ ਤੋਂ ਹੈ। ਜੁਗਾਦ ਸੱਚ, ਉਹ ਜੁਗਾਂ ਤੋਂ ਹੈ, ਸਦਾ ਤੋਂ ਹੈ। ਹੈ ਭੀ ਸੱਚ, ਮਹਾਰਾਜ ਕਹਿੰਦੇ ਹੁਣ ਵੀ ਹੈਗਾ, ਹੁਣ ਵੀ ਮੌਜੂਦ ਹੈ, ਹੁਣ ਵੀ ਕਾਇਮ ਹੈ, ਅੱਜ ਵੀ ਸੱਚਾ ਹੈ। ਨਾਨਕ ਨਾਨਕ ਜੀ ਕਹਿੰਦੇ ਆ, ਹੋਸੀ ਭੀ ਸੱਚ। ਕਹਿੰਦੇ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਉਹ ਅੱਗੇ ਵੀ ਹੋਵੇਗਾ। ਉਹ ਸ਼ੁਰੂ ਤੋਂ ਹੈ, ਉਹ ਜੁਗਾਂ ਤੋਂ ਮੌਜੂਦ ਹੈ, ਉਹ ਅੱਜ ਵੀ ਹੈਗਾ ਤੇ ਉਹ ਅੱਗੇ ਵੀ ਹੋਏਗਾ। ਕੇਵਲ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਹੈ ਜਿਹੜਾ ਸਦੀਵ ਕਾਲ ਵਾਸਤੇ ਰਹਿਣ ਵਾਲਾ ਹੈ, ਜਿਹੜਾ ਸਦਾ ਤੋਂ ਹੈਗਾ ਹੈ ਤੇ ਸਦਾ ਰਹੇਗਾ। ਬਾਣੀ ਨੇ ਇੱਥੇ ਮੋਹਰ ਲਾਈ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਪਾਤਸ਼ਾਹ ਕਹਿੰਦੇ ਮੇਰਾ ਪਰਮਾਤਮਾ ਵਾਹਿਗੁਰੂ ਸਦਾ ਹੀ ਹੈ, ਹਮੇਸ਼ਾ ਹੀ ਹੈ। ਉਹ ਨਾ ਜੰਮਦਾ ਹੈ ਨਾ ਮਰਦਾ ਹੈ, ਉਹ ਅਬਿਨਾਸ਼ੀ ਪੁਰਖ ਹੈ। ਪਰਮਾਤਮਾ ਪੁਰਖ ਜਿਹੜਾ ਹੈ ਨਾ, ਉਹ ਅਬਿਨਾਸ਼ੀ ਹੈ, ਉਹ ਨਾਸ਼ ਨਹੀਂ ਹੁੰਦਾ, ਉਹ ਮਿਟਦਾ ਨਹੀਂ, ਉਹ ਮੁੱਕਦਾ ਨਹੀਂ। ਸਭ ਮਹਿ ਰਹਿਆ ਸਮਾਏ। ਤੇ ਮਹਾਰਾਜ ਕਹਿੰਦੇ ਜਿਹੜਾ ਐਸਾ ਪਰਮਾਤਮਾ ਹੈ ਉਹ ਕਿੱਥੇ ਰਹਿੰਦਾ ਹੈ? ਕਹਿੰਦੇ ਉਹ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਸਾਰਿਆਂ ਦੇ ਵਿੱਚ ਲੀਨ ਹੈ। ਮੂਲ ਮੰਤਰ ਗੁਰ ਪ੍ਰਸਾਦ ਤੱਕ, ਉਸ ਤੋਂ ਬਾਅਦ ਜਪ ਬਾਣੀ ਦਾ ਨਾਮ ਹੈ ਤੇ ਪਹਿਲਾ ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤੋਂ ਅੱਗੇ ਫਿਰ ਜਪੁ ਜੀ ਸਾਹਿਬ ਦੀਆਂ ਪੌੜੀਆਂ ਆਰੰਭ ਹੁੰਦੀਆਂ ਨੇ, ਜਿਹਦੀ ਗਿਣਤੀ ਅਠੱਤੀ ਹੈ। ਜਪੁ ਜੀ ਸਾਹਿਬ ਦੇ ਵਿੱਚ ਅਠੱਤੀ ਪੌੜੀਆਂ ਅਤੇ ਦੋ ਸ਼ਲੋਕ ਨੇ। ਇੱਕ ਸ਼ਲੋਕ ਆਰੰਭਤਾ ਦੇ ਵਿੱਚ ਲਿਖਿਆ ਹੈ ਆਦ ਸੱਚ ਜੁਗਾਦ ਸੱਚ, ਤੇ ਇੱਕ ਸ਼ਲੋਕ ਆਪਾਂ ਅਖੀਰ ਦੇ ਵਿੱਚ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਤੋਂ ਅੱਗੇ ਗੁਰੂ ਨਾਨਕ ਮਹਾਰਾਜ ਬਖਸ਼ਿਸ਼ ਇਹ ਕਰਦੇ ਨੇ, ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸਵਾਲ ਮਹਾਰਾਜ ਦਾ ਇਹ ਹੈ ਕਿ ਕਿਵ ਸਚਿਆਰਾ ਹੋਈਏ, ਸਚਿਆਰੇ ਕਿਵੇਂ ਬਣੀਏ?
ਸਾਡੀ ਜ਼ਿੰਦਗੀ ਚੋਂ ਝੂਠ ਦੀ ਕੰਧ ਕਿਵੇਂ ਟੁੱਟੇ, ਅਸੀਂ ਰੱਬ ਦੇ ਪ੍ਰੇਮ ਦੇ ਵਿੱਚ ਕਿਵੇਂ ਰੰਗੇ ਜਾਈਏ। ਮਹਾਰਾਜ ਕਹਿੰਦੇ ਰੱਬ ਦਾ ਪ੍ਰੇਮ ਪਾਉਣ ਲਈ, ਪਰਮਾਤਮਾ ਨੂੰ ਰਿਝਾਉਣ ਵਾਸਤੇ ਬਹੁਤ ਸਾਰੇ ਕਰਮ ਸੰਸਾਰ ਦੇ ਵਿੱਚ ਕੀਤੇ ਜਾਂਦੇ ਨੇ। ਉਹਨਾਂ ਕੁਝ ਕਰਮਾਂ ਦਾ ਜ਼ਿਕਰ ਮਹਾਰਾਜ ਨੇ ਇੱਥੇ ਪਹਿਲੀ ਪੌੜੀ 'ਚ ਹੀ ਕਰ ਦਿੱਤਾ। ਕਹਿੰਦੇ ਸੋਚੈ ਸੋਚ ਨਾ ਹੋਵਈ। ਕਹਿੰਦੇ ਬਾਹਰੀ ਤੌਰ ਤੇ ਸਰੀਰ ਦੀ ਸੁਚਮਤਾ ਰੱਖਣ ਦੇ ਨਾਲ ਮਨ ਸੁੱਚਾ ਨਹੀਂ ਹੁੰਦਾ। ਜੇ ਸੋਚੀਂ ਲੱਖ ਵਾਰ, ਭਾਵੇਂ ਲੱਖਾਂ ਵਾਰੀ ਮੈਂ ਤਨ ਦੀ ਸੁਚਮਤਾ ਰੱਖਾਂ, ਤਨ ਦੀ ਸੁਚਮਤਾ ਰੱਖਣ ਦੇ ਨਾਲ ਪਾਤਸ਼ਾਹ ਕਹਿੰਦੇ ਜਿਹੜੀ ਮਨ ਦੀ ਪਵਿੱਤਰਤਾ ਹੈ ਉਹ ਕਦੇ ਨਹੀਂ ਆਉਂਦੀ। ਗੁਰਮਤਿ ਦੇ ਵਿੱਚ ਮਹਾਰਾਜ ਨੇ ਕਿਹਾ ਤੂੰ ਆਪਣੇ ਮਨ ਨੂੰ ਪਵਿੱਤਰ ਕਰਨਾ ਹੈ, ਆਪਣੀ ਸੁਰਤ ਨੂੰ ਪਵਿੱਤਰ ਕਰਨਾ ਹੈ। ਬਾਹਰੀ ਤੌਰ ਤੇ ਕਿਸੇ ਖਾਸ ਜਲ ਦੇ ਵਿੱਚ ਪਾਣੀ 'ਚ ਨਹਾ ਕੇ, ਕਿਸੇ ਖਾਸ ਤੀਰਥ ਤੇ ਨਹਾ ਕੇ ਤਨ ਪਵਿੱਤਰ ਨਹੀਂ ਹੁੰਦਾ। ਵੈਸੇ ਤਨ ਸਾਫ਼ ਹੋ ਸਕਦਾ ਪਾਣੀ ਨਾਲ, ਪਵਿੱਤਰ ਨਹੀਂ ਹੋ ਸਕਦਾ, ਕਿਉਂਕਿ ਬਾਬੇ ਦੀ ਬਾਣੀ ਨੇ ਸਾਨੂੰ ਇਹ ਵੀ ਬਚਨ ਬਖਸ਼ਿਸ਼ ਕੀਤੇ ਨੇ ਕਿ ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੇ। ਮੇਂਢਕ ਦਾ ਅਰਥ ਹੈ ਡੱਡੂ। ਕਹਿੰਦੇ ਜੇ ਪਾਣੀ ਵਿੱਚ ਨਹਾਉਣ ਦੇ ਨਾਲ ਹੀ ਗੱਲ ਬਣਦੀ ਹੋਵੇ ਤੇ ਜਿਹੜਾ ਡੱਡੂ ਹੈ ਉਹ ਤੇ ਪਾਣੀ ਵਿੱਚ ਹੀ ਰਹਿੰਦਾ ਹੈ। ਆਪਾਂ ਤੇ ਥੋੜੇ ਸਮੇਂ ਲਈ ਪਾਣੀ ਵਿੱਚ ਗਏ ਤੇ ਬਾਹਰ ਆ ਗਏ, ਤਨ ਤੇ ਪਾਣੀ ਪਾਇਆ ਤੇ ਥੋੜੇ ਸਮੇਂ ਬਾਅਦ ਉਹਨੂੰ ਤਿਆਗ ਦਿੱਤਾ, ਛੱਡ ਦਿੱਤਾ, ਬਾਹਰ ਆ ਗਏ, ਪਰ ਡੱਡੂ ਤੇ ਰਹਿੰਦਾ ਹੀ ਪਾਣੀ 'ਚ ਹੈ। ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਜੇ ਪਾਣੀ 'ਚ ਨਹਾ ਕੇ ਗਤੀ ਹੁੰਦੀ ਹੋਵੇ ਤੇ ਡੱਡੂ ਤੇ ਰਹਿੰਦਾ ਹੀ ਪਾਣੀ 'ਚ ਹੈ। ਸੋ ਮਹਾਰਾਜ ਕਹਿੰਦੇ ਭਾਈ ਬਾਹਰੀ ਤੌਰ ਤੇ ਸੁਚਮਤਾ ਦੇ ਨਾਂ ਤੇ ਜਿੰਨੇ ਮਰਜ਼ੀ ਪਖੰਡ ਕਰੀ ਜਾ, ਇਹਦੇ ਨਾਲ ਮਨ ਦੀ ਪਵਿੱਤਰਤਾ ਨਹੀਂ ਹੁੰਦੀ, ਮਨ ਸੁੱਚਾ ਨਹੀਂ ਹੁੰਦਾ। ਲੰਮੇ ਸਮੇਂ ਤੋਂ ਬਾਣੀ ਦੀਆਂ ਇਹ ਪੰਕਤੀਆਂ ਪੜ੍ਹਦੇ ਹਾਂ, ਪਰ ਸੁਰਤ ਦੇ ਵਿੱਚ ਕਿਤੇ ਨਾ ਕਿਤੇ ਅਜੇ ਵੀ ਧਰਮ ਦੇ ਨਾਂ ਤੇ ਜੋ ਬਾਹਰੀ ਤੌਰ ਤੇ ਸੁਚਮਤਾ ਦੇ ਨਾਂ ਤੇ ਪਖੰਡ ਹੁੰਦੇ ਨੇ, ਉਹ ਅੱਜ ਵੀ ਉਵੇਂ ਚੱਲ ਰਹੇ ਨੇ। ਕਿਸੇ ਨੂੰ ਇਸ ਗੱਲ ਦਾ ਫਿਕਰ ਪਿਆ ਹੈ ਕਿ ਮੈਂ ਕਿਸੇ ਨੀਵੀਂ ਜਾਤੀ ਵਾਲੇ ਦੇ ਕੋਲੋਂ ਲੈ ਕੇ ਕੁਝ ਖਾ ਲਿਆ ਤੇ ਮੈਂ ਪਿੱਟਿਆ ਜਾਵਾਂਗਾ, ਕਿਸੇ ਨੀਵੀਂ ਜਾਤੀ ਵਾਲੇ ਦੇ ਘਰੋਂ ਭਾਂਡੇ 'ਚ ਪਾ ਕੇ ਮੈਂ ਕੁਝ ਖਾ ਲਿਆ ਤੇ ਮੈਂ ਪਿੱਟਿਆ ਜਾਵਾਂਗਾ। ਕਈ ਤਰ੍ਹਾਂ ਦੇ ਭਰਮ ਭੁਲੇਖੇ ਜਿਹੜੇ ਨੇ ਉਹ ਸੁਚਮਤਾ ਦੇ ਨਾਂ ਤੇ ਪਏ ਹੋਏ ਨੇ। ਮੈਂ ਇਹਦੇ ਹੱਥ ਦਾ ਨਹੀਂ ਖਾਂਦਾ, ਮੈਂ ਇਹਦੇ ਹੱਥ ਦਾ ਨਹੀਂ ਖਾਂਦਾ। ਹਾਲਾਂਕਿ ਅਸੀਂ ਪੜ੍ਹੀ ਵੀ ਜਾਂਦੇ ਹਾਂ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਭਾਏ। ਤੇ ਜਿਵੇਂ ਸਨਾਤਨ ਮਤ ਦੇ ਵਿੱਚ ਜਾਂ ਬ੍ਰਾਹਮਣਾਂ ਦੇ ਵੱਲੋਂ ਜਿਹੜੇ ਭਰਮ ਪਾਏ ਗਏ ਸੀ ਸੁੱਚਮਤਾ ਦੇ ਨਾਂ ਤੇ, ਮਹਾਰਾਜ ਨੇ ਉਹ ਦੂਰ ਕੀਤੇ ਸਨ, ਪਰ ਅਸੀਂ ਪਹਿਰਾਵਾ ਬਦਲ ਲਿਆ, ਅਸੀਂ ਆਪਣਾ ਵੇਸ ਤੇ ਚੇਂਜ ਕਰ ਲਿਆ, ਪਰ ਸੁਰਤ ਦੇ ਵਿੱਚ ਕਿਤੇ ਨਾ ਕਿਤੇ ਖਿਆਲ ਉਦਾਂ ਦੇ ਹੀ ਬਣੇ ਹੋਏ ਨੇ। ਉਸੇ ਤਰੀਕੇ ਦੇ ਨਾਲ ਹੀ ਸਾਡਾ ਵਿਹਾਰ ਹੈ। ਸੁੱਚਮਤਾ ਦੇ ਨਾਂ ਤੇ ਬੜੇ ਸਾਰੇ ਪਖੰਡ ਜਿਹੜੇ ਨੇ ਉਹ ਅੱਜ ਵੀ ਗੁਰਦੁਆਰਿਆਂ ਦੇ ਵਿੱਚ ਵੀ ਹੋ ਰਹੇ ਨੇ ਔਰ ਸਾਡੀ ਸੁਰਤ ਦੇ ਵਿੱਚ ਵੀ ਸਾਰਾ ਕੁਝ ਉਦਾਂ ਹੀ ਬਣਿਆ ਹੋਇਆ। ਹਾਲਾਂਕਿ ਜਪੁ ਜੀ ਸਾਹਿਬ ਦੀ ਇਹ ਪਹਿਲੀ ਪੌੜੀ ਦੀ ਪਹਿਲੀ ਪੰਕਤੀ ਹੈ। ਮਹਾਰਾਜ ਕਹਿੰਦੇ ਭਾਈ ਬਾਹਰੀ ਸੁੱਚਮਤਾ ਦੇ ਨਾਲ ਮਨ ਸੁੱਚਾ ਨਹੀਂ ਹੁੰਦਾ, ਜੇ ਕਰਨਾ ਹੀ ਹੈ ਕੁਝ ਤੇ ਆਪਣੇ ਮਨ ਨੂੰ ਸੁੱਚਾ ਕਰ। ਉਹ ਕਿਵੇਂ ਹੋਏਗਾ? ਮਹਾਰਾਜ ਅਖੀਰ ਦੇ ਵਿੱਚ ਇਸ ਪੌੜੀ ਦੇ ਵਿੱਚ ਦੱਸਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਦੂਜਾ ਹੈ ਚੁੱਪ ਹੋ ਜਾਣਾ, ਸਮਾਧੀ ਲਾ ਲੈਣੀ। ਪਾਤਸ਼ਾਹ ਕਹਿੰਦੇ ਬੰਦਾ ਸਮਾਧੀ ਲਾ ਲਵੇ, ਚੁੱਪ ਕਰਕੇ ਬੈਠ ਜਾਏ। ਪਾਤਸ਼ਾਹ ਕਹਿੰਦੇ ਜ਼ਬਾਨ ਬੰਦ ਕਰ ਲਏਗਾ, ਮੂੰਹ ਬੰਦ ਕਰ ਲਏਗਾ, ਏਦਾਂ ਜਿਹੜੇ ਖਿਆਲ ਸੁਰਤ ਵਿੱਚ ਆਉਂਦੇ ਨੇ ਉਹ ਬੰਦ ਨਹੀਂ ਹੋਣੇ। ਭਾਵੇਂ ਲਗਾਤਾਰ ਤੂੰ ਸਮਾਧੀ ਲਾ ਕੇ ਬੈਠਾ ਰਹਿ, ਇਹਦੇ ਨਾਲ ਜੀਭ ਤੇ ਬੰਦ ਹੋ ਜਾਏਗੀ, ਪਰ ਇਹਦੇ ਨਾਲ ਜਿਹੜੇ ਸੁਰਤ ਦੇ ਵਿੱਚ ਖਿਆਲ ਆ ਰਹੇ ਨੇ ਉਹ ਬੰਦ ਨਹੀਂ ਹੋ ਸਕਦੇ। ਗੁਰਮਤਿ ਦੇ ਵਿੱਚ ਸਮਾਧੀ ਨੂੰ ਮਹਾਰਾਜ ਪ੍ਰਵਾਨ ਨਹੀਂ ਕਰਦੇ, ਕਿਉਂਕਿ ਸਮਾਧੀਆਂ ਲਾਉਣ ਵਾਲੇ ਜੋਗੀ ਜਾ ਕੇ ਪਰਬਤਾਂ ਪਹਾੜਾਂ 'ਚ ਛੁਪ ਕੇ ਬੈਠੇ ਸਨ। ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਮਹਾਰਾਜ ਜਦੋਂ ਉਹਨਾਂ ਜੋਗੀਆਂ ਸਿੱਧਾਂ ਨੂੰ ਮਿਲਦੇ ਆ ਤੇ ਪਾਤਸ਼ਾਹ ਕਹਿੰਦੇ ਆ, ਸਿੱਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਮਹਾਰਾਜ ਕਹਿੰਦੇ ਕਿਹੜੀ ਭਗਤੀ ਹੈ, ਇਹ ਕਿਹੜੀ ਬੰਦਗੀ ਹੈ ਕਿ ਸੰਸਾਰ ਦੁੱਖਾਂ ਦੇ ਵਿੱਚ ਹੈ, ਮੁਸ਼ਕਲਾਂ 'ਚ ਹੈ, ਮੁਸੀਬਤਾਂ 'ਚ ਹੈ, ਤੁਸੀਂ ਸੰਸਾਰ ਨੂੰ ਛੱਡ ਕੇ ਪਰਬਤਾਂ ਪਹਾੜਾਂ ਦੇ ਵਿੱਚ ਛੁਪ ਕੇ ਬੈਠ ਗਏ, ਕਿਹੜੀ ਭਗਤੀ ਕਰ ਰਹੇ ਹੋ? ਭਗਤੀ ਬਾਰੇ ਵੀ ਬਾਣੀ ਸਾਨੂੰ ਇਹ ਦੱਸਦੀ ਹੈ ਕਿ ਜੇ ਸਮਾਧੀ ਨਹੀਂ ਲਾਉਣੀ, ਸਮਾਧੀ ਲਾਉਣੀ ਗੁਰਮਤਿ ਵਿੱਚ ਪ੍ਰਵਾਨ ਨਹੀਂ, ਫਿਰ ਕਿਹੜੀ ਭਗਤੀ ਕਰੀਏ? ਮਹਾਰਾਜ ਕਹਿੰਦੇ ਵਿਣ ਗੁਣ ਕੀਤੇ ਭਗਤ ਨਾ ਹੋਏ। ਰੱਬ ਦੇ ਗੁਣ ਧਾਰਨ ਕਰਨਾ ਭਗਤੀ ਹੈ। ਰੱਬ ਦੇ ਗੁਣ ਧਾਰਨ ਕਰਨ ਤੋਂ ਬਿਨਾਂ ਹੋਰ ਕੋਈ ਭਗਤੀ ਜਿਹੜੀ ਉਹ ਗੁਰੂ ਦੇ ਘਰ ਵਿੱਚ ਪ੍ਰਵਾਨ ਨਹੀਂ ਹੈ। ਕਿਉਂਕਿ ਮਹਾਰਾਜ ਨੇ ਜੋਗੀਆਂ ਨੂੰ, ਸਿੱਧਾਂ ਨੂੰ ਕਹਿ ਦਿੱਤਾ, ਸਿੱਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਜੇ ਕਿਤੇ ਏਦਾਂ ਸਮਾਧੀਆਂ ਲਾਉਣੀਆਂ ਗੁਰਮਤਿ ਵਿੱਚ ਪ੍ਰਵਾਨ ਹੁੰਦੀਆਂ, ਫਿਰ ਮਹਾਰਾਜ ਜਾ ਕੇ ਸਿੱਧਾਂ ਨੂੰ ਸ਼ਾਬਾਸ਼ੇ ਦਿੰਦੇ, ਉਹਨਾਂ ਨੂੰ ਸ਼ਾਬਾਸ਼ੇ ਦਿੰਦੇ ਜੋਗੀਆਂ ਨੂੰ ਵੀ ਤੁਸੀਂ ਤੇ ਬੜੀ ਬੰਦਗੀ ਕਰ ਰਹੇ ਹੋ, ਬੜੀ ਭਗਤੀ ਕਰ ਰਹੇ ਹੋ। ਮਹਾਰਾਜ ਕਹਿੰਦੇ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ।
ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਪਾਤਸ਼ਾਹ ਕਹਿੰਦੇ ਕਰਮ ਕਾਂਡ ਕੀਤਿਆਂ ਮਨ ਦੀ ਜਿਹੜੀ ਭੁੱਖ ਹੈ ਉਹ ਮਿਟਦੀ ਨਹੀਂ, ਤੇ ਇਹ ਪਦਾਰਥਾਂ ਦੇ ਨਾਲ ਕਦੇ ਬੰਦਾ ਨਹੀਂ ਰੱਜਦਾ। ਮਹਾਰਾਜ ਕਹਿੰਦੇ ਭੁੱਖੇ ਬੰਦੇ ਦੀ ਜਿਹੜੀ ਭੁੱਖ ਹੈ ਉਹ ਨਹੀਂ ਉਤਰਦੀ। ਜਿਹੜਾ ਤ੍ਰਿਸ਼ਨਾ ਦੇ ਅਧੀਨ ਜਿਉਂਦਾ ਹੈ ਨਾ, ਪਾਤਸ਼ਾਹ ਕਹਿੰਦੇ ਉਹਦੀ ਭੁੱਖ ਕਦੇ ਨਹੀਂ ਮਿਟਦੀ। ਜੇ ਬੰਨਾ ਪੁਰੀਆਂ ਭਾਰ, ਭਾਵੇਂ ਸਾਰੀ ਦੁਨੀਆ ਦੇ ਪਦਾਰਥ ਜਿਹੜੇ ਆ ਪੰਡਾ ਬੰਨ੍ਹ ਕੇ ਉਹਦੇ ਅੱਗੇ ਰੱਖ ਦਈਏ, ਸਾਰੀ ਦੁਨੀਆ ਦਾ ਖਜ਼ਾਨਾ ਵੀ ਉਹਨੂੰ ਮਿਲ ਜਾਏ ਨਾ, ਮਹਾਰਾਜ ਕਹਿੰਦੇ ਜਿਹਨੂੰ ਤ੍ਰਿਸ਼ਨਾ ਪਈ ਹੈ ਨਾ, ਜਿਹਨੂੰ ਭੁੱਖ ਪਈ ਹੋਈ ਹੈ, ਉਹਦੀ ਭੁੱਖ ਦੂਰ ਨਹੀਂ ਹੋ ਸਕਦੀ। ਇਹ ਵੀ ਮਹਾਰਾਜ ਨੇ ਬਾਣੀ 'ਚ ਫਿਰ ਜਵਾਬ ਦਿੱਤਾ ਇਸ ਗੱਲ ਦਾ, ਕਿਹਾ ਪਦਾਰਥਾਂ ਦੇ ਨਾਲ, ਧਨ ਦੇ ਨਾਲ ਬੰਦਾ ਕਦੇ ਤ੍ਰਿਪਤ ਨਹੀਂ ਹੁੰਦਾ, ਰੱਜਦਾ ਨਹੀਂ। ਮਹਾਰਾਜ ਕਿਵੇਂ ਰੱਜਦਾ ਹੈ? ਸਾਹਿਬ ਜੀ ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਰੱਬ ਦਾ ਨਾਮ ਜਪ ਕੇ, ਪਰਮੇਸ਼ਰ ਦੇ ਨਾਮ ਨਾਲ ਸਾਂਝ ਪਾ ਕੇ ਇਹ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਤ੍ਰਿਸ਼ਨਾ ਨੂੰ ਬਾਣੀ ਅੱਗ ਕਹਿੰਦੀ ਹੈ। ਅੱਗ ਦੇ ਉੱਤੇ ਜਿੰਨਾ ਮਰਜ਼ੀ ਬਾਲਣ ਪਾਈ ਜਾਓ, ਅੱਗ ਸਾੜੀ ਜਾਏਗੀ। ਅੱਗ ਕਦੇ ਇਹ ਨਹੀਂ ਕਹਿੰਦੀ ਮੈਂ ਰੱਜ ਗਈ ਹਾਂ। ਮਹਾਰਾਜ ਨੇ ਤ੍ਰਿਸ਼ਨਾ ਦੀ ਤੁਲਨਾ ਜਿਹੜੀ ਉਹ ਅਗਨੀ ਦੇ ਨਾਲ ਕੀਤੀ ਹੈ। ਮਹਾਰਾਜ ਕਹਿੰਦੇ ਜਿਹੜੀ ਇਹ ਤ੍ਰਿਸ਼ਨਾ ਦੀ ਅੱਗ ਹੈ ਨਾ, ਇਹਨੂੰ ਪਰਮਾਤਮਾ ਦਾ ਨਾਮ ਹੀ ਬੁਝਾ ਸਕਦਾ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਪਦਾਰਥਾਂ ਦੇ ਨਾਲ ਮਹਾਰਾਜ ਕਹਿੰਦੇ ਬੰਦਾ ਕਦੇ ਰੱਜਦਾ ਨਹੀਂ, ਤ੍ਰਿਸ਼ਨਾ ਨਹੀਂ ਮਿਟਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਫਿਰ ਪਾਤਸ਼ਾਹ ਕਹਿੰਦੇ ਆ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਹਜ਼ਾਰਾਂ ਸਿਆਣਪਾਂ ਹੋਣ ਤੇਰੇ ਕੋਲੇ, ਹਜ਼ਾਰਾਂ ਤਰ੍ਹਾਂ ਦੀਆਂ ਤੈਨੂੰ ਚਲਾਕੀਆਂ ਆਉਂਦੀਆਂ ਹੋਣ, ਬਹੁਤ ਚਲਾਕ ਕਿਸਮ ਦਾ ਵੀ ਤੂੰ ਬੰਦਾ ਹੋਵੇ ਨਾ, ਕਈ ਚਲਾਕੀਆਂ ਕਰਨੀਆਂ ਜਾਣਦਾ ਹੋਵੇ, ਮਹਾਰਾਜ ਕਹਿੰਦੇ ਧਰਮ ਦੀ ਦੁਨੀਆ ਦੇ ਵਿੱਚ ਤੇਰੀ ਇੱਕ ਵੀ ਚਲਾਕੀ ਨਹੀਂ ਚੱਲੇਗੀ। ਰੱਬ ਦੇ ਘਰੇ ਚਲਾਕੀਆਂ ਨਹੀਂ ਚੱਲਦੀਆਂ। ਅਸੀਂ ਰੋਜ਼ ਨਿਤਨੇਮ ਦੇ ਵਿੱਚ ਪੜ੍ਹਦੇ ਆਂ, ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਕਹਿੰਦੇ ਚਤੁਰਾਈਆਂ ਚਲਾਕੀਆਂ ਦੇ ਨਾਲ ਰੱਬ ਨੂੰ ਨਹੀਂ ਰਿਝਾਇਆ ਜਾਂਦਾ, ਕਿਉਂਕਿ ਪਰਮਾਤਮਾ ਨੂੰ ਅਸਲੀਅਤ ਦਾ ਪਤਾ ਹੈ। ਅਸੀਂ ਕਿਸੇ ਬੰਦੇ ਦੇ ਨਾਲ ਚਲਾਕੀ ਕਰੀਏ ਨਾ ਦੁਨਿਆਵੀ ਤੌਰ ਤੇ, ਤੇ ਜਦੋਂ ਉਹਨੂੰ ਪਤਾ ਲੱਗ ਜਾਏ ਨਾ ਕਿ ਇਹਨੇ ਮੇਰੇ ਨਾਲ ਚਲਾਕੀ ਕੀਤੀ ਹੈ, ਖੇਡ ਖੇਡੀ ਹੈ, ਤੇ ਉਹ ਬਹੁਤ ਨਾਰਾਜ਼ ਹੋ ਜਾਂਦਾ ਹੈ। ਤੇ ਜੇ ਅਸੀਂ ਰੱਬ ਦੇ ਨਾਲ ਚਲਾਕੀਆਂ ਕਰੀਏ ਤੇ ਪ੍ਰਮਾਤਮਾ ਸਾਡੇ ਤੇ ਕਿਵੇਂ ਰੀਝੇਗਾ? ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਭਾਵੇਂ ਹਜ਼ਾਰਾਂ ਤੇਰੇ ਕੋਲੇ ਚਲਾਕੀਆਂ ਨੇ, ਸਿਆਣਪਾਂ ਨੇ, ਰੱਬ ਦੇ ਘਰੇ, ਪਰਮਾਤਮਾ ਦੇ ਘਰੇ ਤੇਰੀਆਂ ਚਲਾਕੀਆਂ ਨਹੀਂ ਚੱਲ ਸਕਦੀਆਂ। ਉੱਥੇ ਤੇਰੇ ਕੀਤੇ ਨੇਕ ਕਰਮਾਂ ਦਾ ਮੁੱਲ ਪੈਣਾ, ਜਪੇ ਹੋਏ ਨਾਮ ਦਾ ਮੁੱਲ ਪੈਣਾ। ਮਹਾਰਾਜ ਕਹਿੰਦੇ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਫਿਰ ਸਾਹਿਬ ਜੀ ਕਹਿੰਦੇ ਕਿਵ ਸਚਿਆਰਾ ਹੋਈਏ। ਇਹ ਸਵਾਲ ਹੈ ਵੀ ਸਚਿਆਰੇ ਕਿਵੇਂ ਬਣੀਏ?
ਕਿਵੇਂ ਸਾਡੀ ਜ਼ਿੰਦਗੀ 'ਚ ਸੱਚ ਆਵੇ, ਅਸੀਂ ਚੰਗੇ ਕਿਵੇਂ ਬਣੀਏ। ਕਿਵ ਕੂੜੇ ਟੁੱਟੈ ਪਾਲ, ਪਾਲ ਕਹਿੰਦੇ ਆ ਕੰਧ ਨੂੰ। ਕਹਿੰਦੇ ਸਾਡੀ ਜ਼ਿੰਦਗੀ 'ਚ ਨਾ ਇੱਕ ਝੂਠ ਦੀ ਕੰਧ ਉਸਰੀ ਆ। ਮੇਰੇ ਤੇ ਮੇਰੇ ਪਰਮਾਤਮਾ ਦੇ ਵਿਚਕਾਰ, ਮਹਾਰਾਜ ਕਹਿੰਦੇ, ਝੂਠ ਦੀ ਕੰਧ ਖੜੀ ਹੈ। ਇਹ ਝੂਠ ਦੀ ਕੰਧ ਸਾਡੀ ਜ਼ਿੰਦਗੀ ਚੋਂ ਕਿਵੇਂ ਜਾਵੇ? ਝੂਠ ਜਾਏਗਾ ਤਾਂ ਹੀ ਸੱਚ ਹੋਏਗਾ। ਪਹਿਲੀ ਪਹਿਲੀ ਪੰਕਤੀ ਹੈ ਕਿਵ ਸਚਿਆਰਾ ਹੋਈਏ, ਅੱਧੀ ਪੰਕਤੀ, ਸੱਚੇ ਕਿਵੇਂ ਬਣੀਏ। ਫਿਰ ਦੂਜੀ ਅੱਗੇ ਕਿਹਾ, ਝੂਠ ਦੀ ਕੰਧ ਕਿਵੇਂ ਟੁੱਟੇ। ਝੂਠ ਜਾਏਗਾ, ਝੂਠ ਛੱਡਾਂਗੇ ਤਾਂ ਹੀ ਸੱਚ ਆਏਗਾ। ਮਹਾਰਾਜ ਕਹਿੰਦੇ ਕਿਵੇਂ ਹੋ ਸਕਦਾ ਹੈ, ਬੰਦਾ ਸਚਿਆਰਾ ਕਿਵੇਂ ਬਣ ਸਕਦਾ ਹੈ, ਕਿਵੇਂ ਬੰਦੇ ਦੀ ਜ਼ਿੰਦਗੀ ਦੇ ਵਿੱਚੋਂ ਝੂਠ ਨਿਕਲ ਸਕਦਾ ਹੈ? ਪਾਤਸ਼ਾਹ ਕਹਿੰਦੇ ਆ, ਇਹਦੇ ਵਾਸਤੇ ਇੱਕੋ ਤਰੀਕਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਹਿੰਦੇ ਧੁਰਾਂ ਤੋਂ, ਧੁਰ ਤੋਂ, ਜੁਗ ਤੋਂ, ਸ਼ੁਰੂ ਤੋਂ ਇੱਕੋ ਹੀ ਮਰਿਆਦਾ ਹੈ। ਜੇ ਤੂੰ ਸਚਿਆਰਾ ਬਣਨਾ ਹੈ, ਜੇ ਤੂੰ ਝੂਠ ਛੱਡਣਾ ਹੈ, ਜੇ ਔਗਣ ਤਿਆਗ ਕੇ ਗੁਣਾਂ ਦਾ ਧਾਰਨੀ ਬਣਨਾ ਹੈ ਤੇ ਰੱਬ ਦੀ ਰਜ਼ਾ ਚ ਤੁਰ। ਜਿਵੇਂ ਤੈਨੂੰ ਸਤਿਗੁਰੂ ਜੀ ਪਰਮਾਤਮਾ ਦਾ ਹੁਕਮ ਬਾਣੀ ਦੇ ਰਾਹੀਂ ਦੱਸਦੇ ਆ, ਕਹਿੰਦੇ ਉਸ ਰਾਹ ਦਾ ਪੰਧੀ ਬਣੇਗਾ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਸਚਿਆਰਪੁਣਾ ਆਏਗਾ, ਤਾਂ ਤੇਰੇ ਜੀਵਨ ਦੇ ਵਿੱਚੋਂ ਜਿਹੜਾ ਝੂਠ ਹੈ ਉਹ ਚਲਾ ਜਾਏਗਾ, ਝੂਠ ਦੀ ਕੰਧ ਢਹਿ ਜਾਏਗੀ, ਟੁੱਟ ਜਾਏਗੀ ਤੇ ਤੂੰ ਨੇਕ ਰਾਹ ਦਾ ਪੰਧੀ ਬਣ ਜਾਏਗਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।